ਜੇ ਪ੍ਰਸ਼ਾਸਨ ਸਾਡੇ ਨਾਲ ਛੇੜਖਾਨੀ ਕੋਈ ਨਹੀਂ ਕਰੇਗਾ, ਪੂਰਾ ਸ਼ਾਂਤਮਈ ਧਰਨਾ ਦਿਆਂਗੇ। ਜੇ ਸਾਡੀਆਂ ਮਾਈਆਂ ਨੂੰ ਧੂਹ ਘੜੀਸ ਕੀਤੀ ਕਿਸੇ ਨੇ, ਅਸੀਂ ਬਖਸ਼ਣਾ ਨਹੀਂ ਉੱਥੇ। 60 ਸਾਲ ਤੋਂ ਉੱਤੇ ਹੋ ਗਏ ਆ, ਕੋਈ ਗੱਲ ਨਹੀਂ। ਜੇ ਇੱਕ ਅੱਧਾ ਬੰਦਾ ਮੇਰੇ ਵਰਗਾ ਮਰ ਵੀ ਜਾਂਦਾ, ਓਨਾ ਚਿਰ ਉਹਨੂੰ ਫੂਕਿਓ ਨਾ ਜਿੰਨਾ ਚਿਰ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ।
ਜੇਕਰ ਸਰਕਾਰ ਆਪਦੇ ਧੱਕੇਸ਼ਾਹੀ ਕੁਝ ਕਰਦੀ ਆ ਤਾਂ ਲੋਕ ਮਰਨ ਨੂੰ ਤਿਆਰ ਖੜੇ ਆ ਤੇ ਅਸੀਂ ਮਰ ਜਾਂਗੇ, ਪਰ ਪੈਲੀਆਂ ਨਹੀਂ ਆਪਣੀਆਂ ਛੱਡਾਂਗੇ।
ਸਾਨੂੰ ਚਾਹੇ 20 ਕਰੋੜ ਰੁਪਈਆ ਕਿੱਲੇ ਦਾ ਦੇਣ, ਅਸੀਂ ਤਾਂ ਵੀ ਨਹੀਂ ਦੇਣੀ।
ਸਾਡੇ ਲਈ ਸੋਚਣਗੇ, ਜੀ ਆਇਆਂ ਨੂੰ ਪਲਕਾਂ ਤੇ ਬਿਠਾਵਾਂਗੇ। ਤੇ ਨਹੀਂ, ਇੱਥੇ ਕਿਹਾ ਸੀ ਵੀ ਕੁੱਤੇ ਖਾਣੀ ਕਰਨੀ ਹੈ, ਕੁੱਤੇ ਖਾਣੀ ਸਕੂਲ ਕੋਲੇ ਕਰਾਂਗੇ।
ਸਰਕਾਰ, ਸੀਐਮ ਸਾਹਿਬ ਇਹ ਵੀ ਕਹਿ ਰਹੇ ਆ ਵੀ ਜੇ ਕੋਈ ਜ਼ਮੀਨ ਨਹੀਂ ਦੇਣੀ ਚਾਹੁੰਦਾ ਤਾਂ ਅਸੀਂ ਨਹੀਂ ਲਵਾਂਗੇ। ਅਸੀਂ ਸੀਐਮ ਸਾਹਿਬ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੀ ਲੱਗਦਾ, ਇਹ ਲੋਕ ਹਾੜ੍ਹ ਦੀ ਤਪਦੀ ਧੁੱਪ ਤੇ ਗਰਮੀ ਵਿੱਚ ਕਿਉਂ ਤਪੇ ਹੋਏ ਨੇ? ਮਸਲਾ ਜਦੋਂ ਢਿੱਡ, ਰੋਜ਼ਗਾਰ ਅਤੇ ਬੱਚਿਆਂ ਦੇ ਭਵਿੱਖ ਦਾ ਹੋਵੇ ਤਾਂ ਗਰਮੀ ਸਰਦੀ ਕੌਣ ਦੇਖਦਾ ਹੈ? ਸੁੱਖੀ ਸਾਂਦੀ ਕੋਈ ਵੀ ਮਰਨ ਦੀਆਂ ਗੱਲਾਂ ਨਹੀਂ ਕਰਦਾ, ਨਾ ਕਿਸੇ ਦੂਜੇ ਦੀ ਕੁੱਤੇਖਾਣੀ ਦੀਆਂ, ਨਾ ਹੀ ਮਰਨ ਉੱਤੇ ਲਾਸ਼ ਓਨੀ ਦੇਰ ਸੜਕ ਉੱਤੇ ਰੱਖਣ ਦੀ ਜਦੋਂ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ। ਪਰ ਆਹ ਤਿੰਨ ਪਿੰਡਾਂ ਦੇ ਲੋਕ ਤਾਂ ਹਾਕਮ ਧਿਰ ਨੂੰ ਸਿੱਧੇ ਹੋ ਗਏ ਨੇ। ਇਹਨਾਂ ਨੇ ਤਾਂ ਆਪਣੇ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੀ no entry ਕਰ ਦਿੱਤੀ ਹੈ। ਐਲਾਨ ਕਰ ਦਿੱਤਾ ਹੈ ਬਈ ਜੇ ਸਰਕਾਰ ਨਾਲ ਸੰਬੰਧਿਤ ਧਿਰ ਅਤੇ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਪਿੰਡ ਵਿੱਚ ਵੜਿਆ ਤਾਂ ਉਹ ਆਪਣੀ ਇੱਜ਼ਤ ਅਤੇ ਬੇਇੱਜ਼ਤੀ ਦਾ ਖੁਦ ਜ਼ਿੰਮੇਵਾਰ ਹੋਊ। ਨਾਲ ਹੀ ਇਹਨਾਂ ਨੇ 7 ਜੁਲਾਈ ਨੂੰ ਰੋਸ ਮਾਰਚ ਕਰਕੇ ਧਰਨਾ ਲਾਉਣ ਦਾ ਵੀ ਐਲਾਨ ਕਰ ਦਿੱਤਾ ਹੈ। ਇਹ ਧਰਨਾ ਜਗਰਾਉਂ ਦੇ ਐਸਡੀਐਮ ਦਫ਼ਤਰ ਵਿਖੇ ਲੱਗੇਗਾ। ਤਿੰਨਾਂ ਪਿੰਡਾਂ ਨੇ 1 ਇੰਚ ਜ਼ਮੀਨ ਵੀ ਸਰਕਾਰ ਨੂੰ ਨਾ ਦੇਣ ਦਾ ਅਹਿਦ ਲਿਆ ਹੈ। ਜੇਕਰ ਧੱਕੇ ਨਾਲ ਜ਼ਮੀਨ ਖੋਹਣ ਦੀ ਕੋਸ਼ਿਸ਼ ਹੋਈ ਤਾਂ ਹਰ ਤਰ੍ਹਾਂ ਦੀ ਕੁਰਬਾਨੀ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਜਗਰਾਉਂ ਨੇੜਲੇ ਇਹ ਤਿੰਨ ਪਿੰਡ ਮਲਕ, ਪੋਨਾ ਅਤੇ ਅਲੀਗੜ੍ਹ ਨੇ। ਇਹਨਾਂ ਤਿੰਨਾਂ ਪਿੰਡਾਂ ਦੀ 500 ਏਕੜ ਤੋਂ ਵੱਧ ਜ਼ਮੀਨ land pooling ਨੀਤੀ ਵਿੱਚ ਆ ਗਈ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਸਰਕਾਰ ਨੇ ਅਰਬਨ ਅਸਟੇਟ ਦਾ ਐਲਾਨ ਕੀਤਾ ਹੋਇਆ ਹੈ। ਇਸ ਲਈ ਪੰਜਾਬ ਵਿੱਚੋਂ 4400 ਏਕੜ ਜ਼ਮੀਨ ਐਕਵਾਇਰ ਕਰਨੀ ਹੈ, ਜਿਸ ਵਿੱਚ ਇਕੱਲੇ ludhiana ਜ਼ਿਲ੍ਹੇ ਦੀ 24,000 ਏਕੜ ਤੋਂ ਵੱਧ ਉਪਜਾਊ ਜ਼ਮੀਨ ਸ਼ਾਮਲ ਹੈ। ਜਗਰਾਉਂ ਨਾਲ ਲੱਗਦੇ ਪਿੰਡ ਮਲਕ ਵਿਖੇ ਇਹਨਾਂ ਤਿੰਨਾਂ ਪਿੰਡਾਂ ਦੇ ਲੋਕ ਸੰਘਰਸ਼ ਦੀ ਰੂਪਰੇਖਾ ਉਲੀਕਣ ਲਈ ਇਕੱਠੇ ਹੋਏ। ਇਹਨਾਂ ਵਿੱਚ ਕਈ ਅਜਿਹੇ ਕਿਸਾਨ ਵੀ ਨੇ ਜਿਨ੍ਹਾਂ ਦੀ ਕੁੱਲ ਜ਼ਮੀਨ ਹੀ land pooling ਨੀਤੀ ਵਿੱਚ ਆ ਰਹੀ ਹੈ। ਅਜਿਹੇ ਕਿਸਾਨ ਜ਼ਮੀਨ ਖੋਹੇ ਜਾਣ ਉੱਤੇ ਕੀ ਕਰਨਗੇ? ਉਹ ਬੇਰੋਜ਼ਗਾਰ ਹੋ ਜਾਣਗੇ ਅਤੇ ਦਿਹਾੜੀਆਂ ਲਾਉਣ ਲਈ ਮਜਬੂਰ ਹੋਣਗੇ। ਇਹੋ ਚਿੰਤਾ ਉਹਨਾਂ ਨੂੰ ਵੱਢ-ਵੱਢ ਖਾ ਰਹੀ ਹੈ। ਇਸੇ ਲਈ ਇਕੱਠ ਵਿੱਚ ਵਪਾਰੀ ਵਰਗ ਅਤੇ ਦੁਕਾਨਦਾਰਾਂ ਦਾ ਵੀ ਸਾਥ ਮੰਗਿਆ ਗਿਆ। ਇਕੱਠ ਵਿੱਚ ਬੁਲਾਰਿਆਂ ਨੇ ਆਖਿਆ ਕਿ ਜੇਕਰ ਕਿਸਾਨ ਜ਼ਮੀਨ ਵਿਹੂਣੇ ਹੋ ਗਏ ਤਾਂ ਕੰਮ ਦੁਕਾਨਦਾਰ ਭਰਾਵਾਂ ਅਤੇ ਵਪਾਰੀ ਵਰਗ ਦਾ ਵੀ ਮੰਦਾ ਪਊ। ਇਸ ਤਰ੍ਹਾਂ ਇਕੱਲੇ ਕਿਸਾਨਾਂ ਉੱਤੇ ਨਹੀਂ, ਸਗੋਂ ਪੰਜਾਬ ਦੇ ਸਿਰ ਉੱਤੇ ਖਤਰੇ ਦੀ ਤਲਵਾਰ ਲਮਕ ਰਹੀ ਹੈ। ਮੁੱਖ ਮੰਤਰੀ bhagwant mann ਅਤੇ ਉਹਨਾਂ ਦੀ ਸਰਕਾਰ ਨੇ ਪਤਾ ਨਹੀਂ ਕਿਉਂ ਅਤੇ ਕਿਸ ਮਜਬੂਰੀ ਵਿੱਚ ਇਹ ਨੀਤੀ ਬਣਾਈ ਹੈ, ਪਰ ਲੋਕ ਇਸ ਤੋਂ ਬਿਲਕੁਲ ਵੀ ਖੁਸ਼ ਨਹੀਂ। ਆਮ ਆਦਮੀ ਪਾਰਟੀ ਸੱਤਾ ਪ੍ਰਾਪਤੀ ਤੋਂ ਪਹਿਲਾਂ ਪਿੰਡਾਂ ਵਿੱਚੋਂ, ਸੱਥਾਂ ਵਿੱਚੋਂ ਲੋਕਾਂ ਦੀ ਮਰਜ਼ੀ ਨਾਲ ਸਰਕਾਰ ਚਲਾਉਣ ਦੀਆਂ ਗੱਲਾਂ ਕਰਦੀ ਹੁੰਦੀ ਸੀ ਅਤੇ ਬਦਲਾਅ ਦੇ ਸੁਪਨੇ ਦਿਖਾਏ ਗਏ। ਇਸ ਇਕੱਠ ਵਿੱਚ ਵੀ ਲੋਕਾਂ ਨੇ ਬਦਲਾਅ ਤੋਂ ਤੋਬਾ ਹੀ ਕਰ ਲਈ। ਪੰਚਾਂ, ਸਰਪੰਚਾਂ ਅਤੇ ਪੰਚਾਇਤਾਂ ਨੇ ਮਤੇ ਪਾ ਕੇ ਵੀ ਦੁਹਾਈ ਪਾਈ ਹੈ, ਪਰ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। bhagwant mann ਹੀ ਹਾਕਮਾਂ ਨੂੰ ਘੇਰ ਕੇ ਸਵਾਲ ਕਰਨ ਲਈ ਕਿਹਾ ਕਰਦੇ ਸਨ ਅਤੇ ਹੁਣ ਇਹਨਾਂ ਤਿੰਨਾਂ ਪਿੰਡਾਂ ਦੇ ਲੋਕ ਮੁੱਖ ਮੰਤਰੀ ਦੇ ਕਹੇ ਉੱਤੇ ਹੀ ਫੁੱਲ ਚੜਾਉਣ ਜਾ ਰਹੇ ਨੇ। ਉਹਨਾਂ ਸਿੱਧਾ ਐਲਾਨ ਕਰ ਦਿੱਤਾ ਹੈ ਕਿ ਹਾਕਮ ਧਿਰ ਦੇ ਆਗੂ ਇਹਨਾਂ ਤਿੰਨਾਂ ਪਿੰਡਾਂ ਵਿੱਚ ਪਹਿਲੀ ਗੱਲ ਤਾਂ ਆਉਣ ਨਾ, ਜੇਕਰ ਆ ਗਏ ਤਾਂ ਕੁੱਤੇ ਖਾਣੀ ਯਕੀਨੀ ਹੋਏਗੀ। ਜੇਕਰ ਹੋਰਨਾਂ ਪਿੰਡਾਂ ਵਿੱਚ ਵੀ ਹਾਕਮ ਧਿਰ ਦਾ ਦਾਖਲਾ ਇਉਂ ਰੋਕਿਆ ਜਾਣ ਲੱਗਿਆ ਤਾਂ ਇਸ ਪਾਰਟੀ ਦਾ ਭਵਿੱਖ ਵੀ ਇਹਨਾਂ ਕਿਸਾਨਾਂ ਵਰਗਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਪਿੰਡ ਮਲਕ ਦੇ ਦੀਦਾਰ ਸਿੰਘ ਢਿੱਲੋਂ ਸਣੇ ਪਰਿਵਾਰ ਸਿੰਘ ਅਤੇ ਹੋਰਨਾਂ ਨੇ ਖਦਸ਼ਾ ਪ੍ਰਗਟਾਇਆ ਕਿ ਸਰਕਾਰ ਨੇ ਬਿਨਾਂ ਉਹਨਾਂ ਦੀ ਸਹਿਮਤੀ ਅਤੇ ਮਨਜ਼ੂਰੀ ਤੋਂ ਉਹਨਾਂ ਦੀਆਂ ਜ਼ਮੀਨਾਂ ਉੱਤੇ ਕਰਜ਼ਾ ਚੁੱਕ ਲਿਆ। ਇਹ ਵੀ ਹੋ ਸਕਦਾ ਹੈ ਕਿ ਅਗਲੇ ਦਿਨਾਂ ਵਿੱਚ ਉਹਨਾਂ ਦੀਆਂ ਮੋਟਰਾਂ ਦੇ ਬਿਜਲੀ ਕਨੈਕਸ਼ਨ ਕੱਟੇ ਜਾਣ। ਜੇਕਰ ਅਜਿਹਾ ਹੋਇਆ ਤਾਂ ਉਹਨਾਂ ਵੀ ਆਰ-ਪਾਰ ਦੀ ਲੜਾਈ ਦਾ ਤਹੱਈਆ ਕਰ ਲਿਆ ਹੈ।
ਅੱਜ ਜਿਹੜਾ ਸਰਕਾਰ ਨੇ land pooling ਦੀ ਨੀਤੀ ਬਣਾਈ ਆ, ਉਹਦਾ ਵਿਰੋਧ ਦੇ ਵਿੱਚ ਅਸੀਂ ਅੱਜ ਤਿੰਨ ਪਿੰਡ ਇਕੱਠੇ ਹੋਏ ਆ, ਮਲਕ, ਪੋਨਾ, ਅਲੀਗੜ੍ਹ। ਅਸੀਂ ਇਹ ਜਿਹੜੀ ਸਰਕਾਰ ਨੇ ਨੀਤੀ ਬਣਾਈ ਆ, ਇਸ ਦੇ ਖਿਲਾਫ ਇਕੱਠੇ ਹੋਏ ਆ ਵੀ ਅਸੀਂ ਇੱਕ ਮਰਲਾ ਵੀ ਜ਼ਮੀਨ ਦਾ ਅਸੀਂ ਇਹ ਨਹੀਂ ਦੇਣਾ। ਸਾਡੇ ਤਕਰੀਬਨ ਤਿੰਨਾਂ ਪਿੰਡਾਂ ਦਾ 511 ਏਕੜ ਆ ਜਿਹੜੀ ਰਿਕਵਾਇਰ ਕਰਨ ਲੱਗੀ, ਪਰ ਅਸੀਂ ਸਾਰੇ ਕਿਸਾਨਾਂ ਨੇ ਇਹੀ ਇੱਕ ਕੀਤਾ, ਇੱਕ ਮਰਲਾ ਨਹੀਂ ਦੇਣਾ, ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰ ਨੇ ਪਹਿਲਾਂ ਰਿਕਵਾਇਰ ਕੀਤੀਆਂ ਜ਼ਮੀਨਾਂ, ਉਹ ਤਾਂ ਵਿਹਲੀਆਂ ਪਈਆਂ। ਖੰਡ ਮਹਿਲਾ ਜਿਹੜੀ ਬੰਜਰ ਬਣੀ ਪਈ ਆ, ਦੇਖੋ ਤੁਸੀਂ ਕਿੱਡੇ ਕਿੱਡੇ ਕੱਖ ਜਿਹੜੇ ਬਣੇ ਪਏ ਆ ਉਹਦੇ ਵਿੱਚ ਉੱਗੇ ਹੋਏ। ਪਰ ਇਹ ਸਾਡੀਆਂ ਉਪਜਾਊ ਜ਼ਮੀਨਾਂ ਵਾ, ਅਸੀਂ ਇਹ ਨਹੀਂ ਦੇਣੀਆਂ, ਕਿਉਂਕਿ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਦੇ ਨਾਲ, ਕਿਉਂਕਿ ਪਹਿਲਾਂ ਇੱਥੇ ਰੇਤਾ ਹੁੰਦਾ ਸੀ, ਬੜੀ ਮਿਹਨਤ ਦੇ ਨਾਲ ਉਪਜਾਊ ਕੀਤੀ। ਹੁਣ ਸਾਡੇ ਤਿੰਨ ਫਸਲਾਂ ਹੋਣ ਲੱਗੀਆਂ, ਖੁਸ਼ਹਾਲੀ ਹੋਣ ਲੱਗੀ ਆ, ਪਰ ਹੁਣ ਇਹ ਸਰਕਾਰ ਨੇ ਆ ਕੇ ਜਿਹੜਾ ਸਾਡਾ ਮਾਰਨ ਲੱਗੀ ਆ, ਪਰ ਅਸੀਂ ਇਹ ਹੋਣ ਨਹੀਂ ਦੇਵਾਂਗੇ। ਹਾਂਜੀ, ਉਹਨਾਂ ਨੇ ਪਲਾਨ ਹੀ ਇਹ ਤਿਆਰ ਕੀਤਾ ਵੀ ਸਾਰਾ ਇਹਨਾਂ ਜ਼ਮੀਨਾਂ ਦੇ ਉੱਤੇ ਕਰਜ਼ਾ ਲੈ ਕੇ ਜਿਹੜੀਆਂ ਅਸੀਂ ਗਾਹਾਂ ਵਾਲੀਆਂ ਆਪਦੀਆਂ ਇਲੈਕਸ਼ਨਾਂ ਆਪ ਸਰਕਾਰ ਨੇ ਕਿਹਾ ਵੀ ਅਸੀਂ ਲੜ ਸਕੀਏ, ਇਹਨਾਂ ਕਰਕੇ ਜ਼ਮੀਨਾਂ ਤੇ ਸਾਰਾ ਕਰਜ਼ਾ ਲਿਆ। ਦੇਖੋ 40,000 ਏਕੜ punjab ਦਾ ਵਾ, ਦੇਖੋ punjab ਦੇ ਵਿੱਚ ਉਹ ਕਿੱਥੇ ਫਸਲ ਹੋਊਗੀ, ਕਿੱਥੋਂ ਉਪਜਾਊ ਹੋਊਗੀ? ਸਾਡੇ punjab 'ਚ ਹੈ ਕੀ ਹੈ? ਕੋਈ ਫੈਕਟਰੀ ਨਹੀਂ, ਕੋਈ ਇੰਡਸਟਰੀ ਨਹੀਂ, ਕੁਛ ਨਹੀਂ। ਇੱਕ ਕਿਸਾਨੀ ਸੀ ਜਿਹੜੀ, ਉਹ ਵੀ ਇਹਨੂੰ ਸਾਡੀ ਕਿਸਾਨੀ ਨੂੰ ਖਤਮ ਕਰਨ ਲੱਗੇ ਆ। ਪਰ ਅਸੀਂ ਹੋਣ ਨਹੀਂ ਦੇਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ ਵੀ ਸਾਰੇ ਪਰਿਵਾਰਾਂ ਸਮੇਤ ਅਸੀਂ ਕੁਰਬਾਨੀਆਂ ਦੇਵਾਂਗੇ।
ਇਸੇ ਤਰ੍ਹਾਂ ਨਾਲ ਲੱਗਦੇ ਪਿੰਡ ਪੋਨਾ ਦੇ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਜਵੰਦਾ ਅਤੇ ਮੌਜੂਦਾ ਸਰਪੰਚ ਹਰਪ੍ਰੀਤ ਸਿੰਘ ਰਾਜੂ ਪੋਨਾ ਨੇ ਵੀ ਇਸ ਨੀਤੀ ਦਾ ਵਿਰੋਧ ਕਰਦਿਆਂ ਮੂੰਹ ਤੋੜ ਜਵਾਬ ਦੇਣ ਦੀ ਗੱਲ ਆਖੀ ਹੈ।
ਨੀਤੀ ਬਣਾਈ ਆ ਜਵਾਨੀ ਸਰਕਾਰ, ਸੀਐਮ ਸਾਹਿਬ ਇਹ ਵੀ ਕਹਿ ਰਹੇ ਆ ਵੀ ਜੇ ਕੋਈ ਜ਼ਮੀਨ ਨਹੀਂ ਦੇਣੀ ਚਾਹੁੰਦਾ ਤਾਂ ਅਸੀਂ ਨਹੀਂ ਲਵਾਂਗੇ। ਅਸੀਂ ਸੀਐਮ ਸਾਹਿਬ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਹੁਣ ਅਸੀਂ ਸੀਐਮ ਸਾਹਿਬ ਨੂੰ ਰਿਟਨ ਵੀ ਭੇਜਤੇ, ਕੱਲੇ ਕੱਲੇ ਜ਼ਮੀਨ ਮਾਲਕ ਦਾ ਐਫੀਡੇਵਿਟ ਵੀ ਦੇਤਾ, ਪੰਚਾਇਤਾਂ ਨੇ ਮਤੇ ਪਾ ਕੇ ਵੀ ਦੇਤੇ ਆ ਕਿ ਅਸੀਂ ਪੈਲੀ ਨਹੀਂ ਦੇਣੀ ਚਾਹੁੰਦੇ। ਸਾਡੇ ਜਿਹੜੇ ਜਗਰਾਉਂ ਹਲਕੇ ਦੇ ਪੋਨਾ, ਮਾਲਕ, ਅਲੀਗੜ੍ਹ ਤੇ ਗਵਾੜ ਗੁੱਜਰਾਂ, ਚਾਰਾਂ ਪਿੰਡਾਂ ਦੇ ਮਤੇ ਗਲਾਡਾ ਨੂੰ ਵੀ ਦੇ ਚੁੱਕੇ ਆ, ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ ਤੇ ਸੀਐਮ ਸਾਹਿਬ ਨੂੰ ਵੀ ਇਹ ਪਹੁੰਚ ਚੁੱਕੇ ਆ ਸਾਡੇ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ, ਸਾਡੀ ਅਸੀਂ ਜਵਾਬ ਦੇਤਾ ਕਿ ਉਹ ਨੋਟੀਫਿਕੇਸ਼ਨ ਕਰੇ ਕਿ ਪਿੰਡਾਂ ਦੀ ਪੈਲੀ ਅਸੀਂ ਐਕਵਾਇਰ ਨਹੀਂ ਕਰਾਂਗੇ। ਜੇਕਰ ਸਰਕਾਰ ਆਪਦੇ ਧੱਕੇਸ਼ਾਹੀ ਕੁਝ ਕਰਦੀ ਆ ਤਾਂ ਲੋਕ ਮਰਨ ਨੂੰ ਤਿਆਰ ਖੜੇ ਆ ਤੇ ਅਸੀਂ ਮਰ ਜਾਂਗੇ, ਪਰ ਪੈਲੀਆਂ ਨਹੀਂ ਆਪਣੀਆਂ ਛੱਡਾਂਗੇ।
ਜੇ ਸਾਤੋਂ ਇਹੀ ਧੰਦਾ ਸਾਡਾ ਖੇਤੀਬਾੜੀ ਖੋਹਿਆ ਗਿਆ ਤਾਂ ਫਿਰ ਅਸੀਂ, ਸਾਡੇ ਬੱਚੇ, ਅਸੀਂ ਕਿਹੜੇ ਰਾਹਾਂ 'ਤੇ ਤੁਰਾਂਗੇ? ਸਰਕਾਰ ਨੂੰ ਚਾਹੀਦਾ ਕਿ ਇਸ ਪਾਸੇ ਨਾ ਆਵੇ ਤੇ ਇਹਨੂੰ ਜਿਹੜੇ land pooling ਦੀ ਨੀਤੀ ਹੈ, ਇਹਨੂੰ ਰੱਦ ਕੀਤਾ ਜਾਵੇ।
ਉਸ ਦਿਨ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ ਤਾਂ ਜੋ ਸਰਕਾਰ, ਜਿਵੇਂ ਲੋਕੀ ਸਾਡੇ ਨੇ ਭਰਾਵਾਂ ਨੇ, ਪੰਜਾਬ ਦੇ ਨੇ 92 ਬਣਾਏ ਸੀ, ਮਾਣ ਸਤਿਕਾਰ ਦਿੱਤਾ ਸੀ, ਤੇ ਉਦੋਂ ਬੁਰੀ ਤਰ੍ਹਾਂ ਇਹਨਾਂ ਨੂੰ ਘਰਾਂ ਨੂੰ ਭੇਜਿਆ, ਕਿਉਂਕਿ ਬਣਾਏ ਸੀ ਪੰਜਾਬ ਦਾ ਕੁਛ ਕਰਨਗੇ, ਬਦਲਾਅ ਆਊਗਾ, ਸਾਰਿਆਂ ਨੇ ਸੋਚਿਆ ਸੀ, ਸਾਰੇ NRI ਵੀਰਾਂ ਨੇ ਸੋਚਿਆ ਸੀ, ਪੰਜਾਬ ਦੇ ਨੇ ਸੋਚਿਆ ਸੀ। ਪਰ ਇਹਨਾਂ ਨੇ ਇਹੋ ਜਿਹਾ ਬਦਲਾਅ ਲਿਆਂਦਾ ਕਿ ਸਾਨੂੰ ਕਿਸਾਨਾਂ ਨੂੰ ਪੰਜਾਬ ਤੋਂ ਬਾਹਰ ਕਰਨ ਦੀ ਸੋਚਿਆ, ਕਿਉਂਕਿ ਬਾਕੀ ਸਾਰੀਆਂ ਗੱਲਾਂ ਦਾ ਮਸਲਾ ਹੱਲ ਜਾਂਦਾ, ਹੋਰ ਕੋਈ ਲੜਾਈ ਝਗੜੇ 'ਚ ਹੋਰ ਕਿਸੇ ਦੀ ਮਦਦ ਕਰਤੀ ਕਰਤੀ, ਪਰ ਜਦੋਂ ਇਹ ਸਾਡੀ ਮਾਂ ਜ਼ਮੀਨ ਨੂੰ ਪੈ ਗਏ, ਇਹ ਤਾਂ ਫਿਰ ਬਰਦਾਸ਼ਤ ਕਿਸੇ ਤੋਂ ਨਹੀਂ ਹੋਣਾ, ਨਾ ਹੀ ਕੋਈ ਕਰ ਸਕਦਾ ਵਾ। ਅਸੀਂ ਜਿਹੜਾ ਹੁਣ ਪ੍ਰੋਗਰਾਮ ਲਿਖਿਆ ਅੱਜ 7 ਤਰੀਕ ਦਾ, ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ।